ਵੱਡੀ ਅਪਡੇਟ, ਵੱਡੀ ਖਬਰ ਲੈ ਕੇ ਆਏ ਹਾਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Porsche Accident ਮਾਮਲੇ ਨੇ ਨਵਾਂ ਮੋੜ ਲੈ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬੀਤੇ ਹੀ ਦਿਨ ਇੱਕ ਪੋਸ਼ ਗੱਡੀ ਦਾ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ ਹੈ, ਜਿਸ ਦੇ ਵਿੱਚ ਇੱਕ ਲੜਕਾ ਅਤੇ ਇੱਕ ਲੜਕੀ ਦੀ ਮੌਤ ਵੀ ਹੋ ਜਾਂਦੀ ਹੈ, ਕਿਉਂਕਿ ਲੋਕਾਂ ਦੇ ਉੱਥੇ ਦੱਸਣ ਦੇ ਮੁਤਾਬਕ ਗੱਡੀ ਦੋ ਸੌ ਦੀ ਸਪੀਡ ਤੇ ਜਾ ਰਹੀ ਸੀ ਅਤੇ ਰਾਹ ਦੇ ਵਿੱਚ ਜਾਂਦੇ ਦੋ ਵਿਅਕਤੀਆਂ ਨੂੰ, ਇੱਕ ਲੜਕਾ ਤੇ ਇੱਕ ਲੜਕੀ, ਉਹਨਾਂ ਨੂੰ ਰਗੜ ਦਿੰਦੀ ਹੈ ਅਤੇ ਉਹਨਾਂ ਦੀ ਜਿੱਥੇ ਮੌਤ ਹੋ ਜਾਂਦੀ ਹੈ। ਪਰ ਇਸ ਖਬਰ ਨੇ ਨਵਾਂ ਮੋੜ ਲੈ ਲਿਆ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਿਹੜਾ ਕਿ ਕਾਰ ਚਾਲਕ ਸੀਗਾ, ਲੜਕਾ ਸੀਗਾ, ਉਹ ਇੰਡਸਟਰੀਅਲ ਦਾ ਇੱਕ ਬੇਟਾ ਸੀਗਾ। ਪਰ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੱਡੀ ਉਹ ਲੜਕਾ ਨਹੀਂ ਬਲਕਿ ਉਹਨਾਂ ਦਾ ਕੋਈ ਫੈਮਿਲੀ ਡਰਾਈਵਰ ਹੈ ਜਿਹੜਾ ਉਹ ਗੱਡੀ ਚਲਾ ਰਿਹਾ ਸੀ। ਤਾਂ ਹੁਣ ਇਹ ਜਿਹੜੀ ਕਿ ਅਪਡੇਟ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਇਸ ਕੇਸ ਨੇ ਹੁਣ ਇੱਕ ਨਵਾਂ ਹੀ ਮੋੜ ਜਿਹੜਾ ਉਹ ਲੈ ਲਿਆ। ਫਿਲਮਾਂ 'ਚ ਅਕਸਰ ਕਈ ਵਾਰ ਦੇਖਿਆ ਕਿ ਜਿਹੜਾ ਕਿ ਮੌਕਾ ਵਾਰਦਾਤ ਦੇ ਉੱਤੇ ਕੁਝ ਹੋਰ ਹੁੰਦਾ ਤੇ ਬਾਅਦ ਦੇ ਵਿੱਚ ਕੁਝ ਹੋਰ ਨਿਕਲ ਆਉਂਦਾ, ਪਰ ਅਜਿਹਾ ਹੀ ਦੇਖਣ ਨੂੰ ਇੱਥੇ ਵੀ ਮਿਲ ਰਿਹਾ ਕਿ ਜਦੋਂ ਐਕਸੀਡੈਂਟ ਹੁੰਦਾ ਤੇ ਲੋਕਾਂ ਨੇ ਉਹਨਾਂ ਦਾ ਜਿਹੜਾ ਚਾਲਕ ਸੀਗਾ, ਲੜਕਾ ਸੀਗਾ, ਉਹ ਫੜਿਆ ਸੀਗਾ, ਪਰ ਕੋਰਟ ਦੇ ਵਿੱਚ ਹੁਣ ਗਵਾਹ ਸਾਹਮਣੇ ਲਿਆ ਕੇ ਇਹ ਪੇਸ਼ ਕਰ ਦਿੱਤਾ ਜਾ ਰਿਹਾ ਕਿ ਉਹ ਜਿਹੜਾ ਉਹਨਾਂ ਦਾ ਇੰਡਸਟਰੀਅਲ ਦਾ ਬੇਟਾ ਸੀ ਉਹ ਕਾਰ ਨਹੀਂ ਚਲਾ ਰਿਹਾ ਸੀ, ਬਲਕਿ ਉਹਨਾਂ ਦਾ ਕੋਈ ਫੈਮਿਲੀ ਡਰਾਈਵਰ ਹੈ ਜਿਹੜਾ ਉਹ ਕਾਰ ਚਲਾ ਰਿਹਾ ਸੀ। ਪਰ ਉੱਥੇ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ, ਅਸੀਂ ਵੀ ਦੇਖਿਆ, ਸਭ ਨੇ ਦੇਖਿਆ ਕਿ ਕਿਵੇਂ ਕਾਰ ਜਿਹੜਾ ਅਮੀਰ ਸ਼ਹਿਜ਼ਾਦਾ ਹੈ, ਲੋਕਾਂ ਨੇ ਉਸ ਨੂੰ ਫੜਿਆ ਹੋਇਆ, ਉਸ ਦੀ ਕੁੱਟਮਾਰ ਕਰ ਰਹੇ ਨੇ, ਪਰ ਕਹਾਣੀ ਕੁਝ ਹੋਰ ਹੀ ਹੋ ਗਈ। ਤੇ ਸਵਾਲ ਵੀ ਵੱਡੇ ਖੜੇ ਹੁੰਦੇ ਨੇ ਕਿ ਆਖਿਰ ਉਹ ਡਰਾਈਵਰ ਉੱਥੇ ਕਦੋਂ ਸੀ, ਕਿਉਂਕਿ ਵੀਡੀਓ ਵੀ ਕਿਸੇ ਨੇ ਬਣਾ ਲਈ ਅਤੇ ਉਸ ਤੋਂ ਬਾਅਦ ਉਸ ਨੂੰ ਵਾਇਰਲ ਵੀ ਕਰ ਦਿੱਤਾ ਗਿਆ। ਤਾਂ ਇਹ ਬੜੀ ਹੈਰਾਨ ਕਰਨ ਦੇਣ ਵਾਲੀ ਗੱਲ ਹੈ, ਬੜੀ ਹੀ ਜਿਹੜਾ ਕਿ ਇਸ ਖਬਰ ਨੇ ਜਿਹੜਾ ਕਿ ਨਵਾਂ ਮੋੜ ਲੈ ਲਿਆ ਕਿ ਕਾਰ ਚਾਲਕ ਹੈ ਜਿਹੜਾ ਉਹ ਇੰਡਸਟਰੀਅਲ ਦਾ ਬੇਟਾ ਨਹੀਂ, ਉਹ ਇੰਡਸਟਰੀਅਲ ਦਾ ਅਮੀਰ ਸ਼ਹਿਜ਼ਾਦਾ ਨਹੀਂ, ਬਲਕਿ ਇੱਕ ਫੈਮਿਲੀ ਡਰਾਈਵਰ ਜਿਹੜਾ ਉਹ ਕਾਰ ਚਲਾ ਰਿਹਾ ਸੀ। ਪਰ ਪਹਿਲਾਂ ਜਿਹੜੀ ਵੀਡੀਓ ਹੈ ਉਹ ਬਿਆਨ ਕੁਝ ਹੋਰ ਹੀ ਕਰਦੀ ਹੈ। ਖੈਰ, ਇਸ ਦੀ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਪਲ ਪਲ ਜਿਹੜੀ ਹੈ ਸਾਂਝੀ ਕਰਦੇ ਰਵਾਂਗੇ। ਤੁਸੀਂ ਜੁੜੇ ਰਹਿਣਾ indoz TV ਦੇ ਨਾਲ।